ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰ ਰਹੇ ਤੇ main box fit M C box four way T P N। ਵੇਖੋ ਕਿਵੇਂ ਲੱਗਿਆ ਤੁਹਾਨੂੰ ਕੰਮ ਆਪਣਾ। ਟੇਪ ਟੂਪ ਲਾ ਕੇ ਮਸਾਲੇ ਨਾਲ ਚੰਗੀ ਤਰ੍ਹਾਂ ਫਿਕਸ ਕਰਿਆ। ਮਸਾਲਾ ਘੱਟ ਗਿਆ ਤਾਂ ਫਿਰ ਹੋਰ ਥੋੜ੍ਹਾ ਜਿਹਾ ਲਾ ਤੇ ਆਪਾਂ ਨੇ। ਮਸਾਲੇ ਨਾਲ ਬਸ ਫਿੱਟ ਕਰਕੇ ਬਾਅਦ 'ਚ ਪੈਪ ਐਨ ਪ੍ਰੋਪਰ ਪੈ ਜਾਣੇ ਆ। ਥੋੜ੍ਹਾ ਜਿਹਾ ਥੋੜ੍ਹੀ ਜਿਹੀ ਮਦਦ ਨਾਲ ਆਪਾਂ ਨੇ ਸੈੱਟ ਕਰਤੇ ਆ। ਲੈਵਲ ਲਾ ਕੇ ਚੈੱਕ ਕਰੂੰਗਾ ਹੁਣ ਸਿੱਧਾ ਹੀ। ਓਕੇ ਦੀ ਰਿਪੋਰਟ। ਥੋੜ੍ਹਾ ਥੋੜ੍ਹਾ ਸਾਡਾ ਬਸ ਮਿੱਟ ਭਰ ਦੇਣਾ ਆਪਾਂ ਨੇ ਨਾ ਵੀ ਜਦ ਪੈਪ ਪਾਵਾਂਗੇ ਨਾ ਹਿੱਲੂਗਾ ਨਹੀਂ ਬਸ। ਹੁਣ ਕੰਮ ਪ੍ਰੋਪਰ ਹੋ ਗਿਆ ਆਪਣਾ। ਬਾਅਦ 'ਚ ਨੀ ਮਾਰ ਕੇ ਆਪਾਂ ਨੇ ਕੱਲ੍ਹ ਪੈਪ ਫਸਾ ਦੇਣੇ ਫਿਰ ਨਾਲ ਨਾਲ ਦੀ ਇਹ ਪੈਕਿੰਗ ਫਿਟਿੰਗ ਕਰ ਦੇਣੀ ਆਪਾਂ ਨੇ।